ਉਹ ਬੰਦਾ Instagram ਤੇ ਉਹਦੇ ਮੇਰੇ ਖਿਆਲ ਵੀਡੀਓ ਸੋਹਣੇ ਸਕੂਲ ਤੇ ਪਾਰਲਰ ਦੀ ਓਪਨਿੰਗ ਦੇ ਲਈ ਉਹ ਬੰਦੇ ਨੂੰ ਬੁਲਾਇਆ ਗਿਆ। ਹੁਣ ਉਸ ਓਨਰ ਨੂੰ ਇਹ ਪੁੱਛੋ ਕਿ ਇਹ ਬੰਦੇ ਨੇ ਕਰਿਆ ਕੀ ਹੈ ਜਿਹੜਾ ਤੁਸੀਂ ਇਹਨੂੰ ਇੰਨਾ ਬੁਲਾ ਕੇ ਮਾਨ ਸਨਮਾਨ ਦੇ ਰਹੇ ਹੋ। ਮੈਂ ਡਿਸੇਬਲਡ ਹੋ ਕੇ ਸਪੋਰਟ ਕਰ ਰਿਹਾ, ਸੋਰੀ ਮੈਂ ਡਿਸੇਬਲਡ ਵਰਡ ਯੂਜ਼ ਕਰ ਰਿਹਾ, ਬਟ ਜੋ ਰਿਐਲਿਟੀ ਹੈ ਵੀਰੇ, ਦੇਖੋ ਮੇਰਾ ਕੀ ਟਾਰਗੇਟ ਹੈ। ਮੇਰਾ ਇਹ ਟਾਰਗੇਟ ਹੈ ਕਿ ਮੈਂ ਉਹ ਨੌਜਵਾਨ ਪੀੜ੍ਹੀ ਜਿਹੜੀ ਭਟਕ ਰਹੀ ਹੈ, ਜਿਹੜੀ ਨਸ਼ਿਆਂ ਦੇ ਦਲਦਲ 'ਚ ਜਾ ਰਹੀ ਹੈ, ਮੈਂ ਉਹਨਾਂ ਨੂੰ ਰੋਕਾਂ।
ਹੂੰ ਹੂੰ
ਜੇ ਵੀਰੇ ਮੈਂ ਕਿਸੇ ਦਾ ਪੁੱਤ ਬਚਾਉਣ ਜੋਗੇ ਕਾਮਯਾਬ ਹੋ ਗਿਆ ਨਾ, ਤਾਂ ਉਹੀ ਮੇਰੀ ਸਰਕਾਰੀ ਨੌਕਰੀ ਹੈ, ਉਹੀ ਮੇਰੇ ਲਈ ਸਭ ਕੁਝ ਹੈ।
ਹੂੰ ਹੂੰ। ਅੱਛਾ, ਇੱਕ ਚੀਜ਼ ਹੋਰ ਪੁੱਛਦਾ, ਬਾਹਰ ਗਏ ਸੀਗੇ, ਜਦੋਂ ਵਾਪਿਸ ਆਏ ਪੰਜਾਬ 'ਚ ਕਿਵੇਂ ਦਾ ਸਨਮਾਨ ਮਿਲਿਆ?
ਪੰਜਾਬ 'ਚ ਵੀਰੇ ਏਅਰਪੋਰਟ 'ਤੇ ਜਦ ਦਰਵਾਜ਼ੇ ਖੁੱਲ੍ਹੇ ਨਾ, ਮੈਂ ਸ਼ੌਕ ਹੋ ਗਿਆ, ਕੋਈ ਵੀ ਨਹੀਂ,
ਹੂੰ ਹੂੰ
ਅੱਖਾਂ ਭਰੀਆਂ, ਇੱਕ ਵਾਰ ਗੁੱਸਾ ਵੀ ਚੜਿਆ ਕਿ ਮੈਡਲ ਚੜ੍ਹਦਾ ਉੱਥੇ ਹੀ ਉਤਾਰਦਾ ਇਹ ਵਰਦੀ, ਪਰ ਆਪਣੇ ਆਪ ਨੂੰ ਮਜ਼ਬੂਤ ਕਰਿਆ ਕਿ ਨਹੀਂ, ਤੂੰ ਉਹ ਪੰਜਾਬ ਦਾ ਸ਼ੇਰ ਹੈ ਜਿਹਨੇ ਇਕੱਲੇ ਨੇ ਫਤਿਹ ਕਰਨਾ।
ਹੂੰ ਹੂੰ
ਮੈਂ ਸੋਚ ਲਿਆ, ਮੈਂ ਕਿਹਾ ਕੋਈ ਨਹੀਂ, ਮੈਂ ਇੱਥੇ ਉਤਰਿਆ, ਸ਼ੁਕਰ ਹੈ ਬੱਸ ਸਟੈਂਡ 'ਤੇ ਖੰਨੇ ਦੇ ਲੋਕ ਸੀਗੇ ਜਿਨ੍ਹਾਂ ਨੇ ਮੈਨੂੰ ਚਾਹੇ ਥੋੜ੍ਹਾ ਕਰਿਆ ਵੀਰੇ, ਲੇਕਿਨ ਉਹਨਾਂ ਨੇ ਸਨਮਾਨਿਤ ਕਰਿਆ।
ਹੂੰ।
ਔਰ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਅੱਜ ਵੀ ਇਹੀ ਗੱਲ ਕਹੂੰਗਾ,
ਖਿਡਾਰੀ ਬੱਸ 'ਚ ਆ ਰਹੇ।
ਮਜਬੂਰੀ ਵੀਰੇ, ਕਿਉਂਕਿ ਖਿਡਾਰੀ ਦੀ ਕੋਈ ਕਦਰ ਨਹੀਂ ਇੱਥੇ।
ਹੂੰ।
ਜੇ ਖਿਡਾਰੀ ਦੀ ਕਦਰ ਹੁੰਦੀ,
ਜੇ ਤੁਸੀਂ ਬਾਹਰ ਜਿੱਤ ਕੇ ਆਏ ਹੋ, ਹੈਨਾ, ਵੀ ਆਪਣੇ ਨਾਮ ਦੇਸ਼ ਦਾ ਰੋਸ਼ਨ ਕੀਤਾ ਹੈ, ਅਮਰੀਕਾ 'ਚ ਕੀਤਾ ਆ, ਹੈਨਾ, ਤੇ ਯਾਰ ਉੱਥੋਂ ਵੀ ਜੇ ਬੱਸਾਂ ਜਾਣਾ ਇੱਥੇ ਕਾਹਦੇ ਲਈ ਯਾਰ?
ਸਿਰਫ ਇੱਕ ਉਮੀਦ,
ਹੂੰ।
ਇੱਕ ਉਮੀਦ ਕਿ ਕੋਈ ਸ਼ਾਇਦ ਕਿਸੇ ਚੰਗੇ ਲੀਡਰ ਦੀ ਨਿਗਾਹ ਮੇਰੇ 'ਤੇ ਪੈ ਜਾਵੇ।
ਅੱਛਾ ਤਰੁਣ, ਇੱਕ ਚੀਜ਼ ਹੋਰ ਪੁੱਛਦਾ ਵੀ ਜ਼ਿੰਦਗੀ 'ਚ ਤੁਸੀਂ ਪੈਰਲਾਈਜ਼ ਹੋ, ਹੈਨਾ, ਅੱਗੇ ਤੁਸੀਂ ਵਿਆਹ ਬਾਰੇ ਸੋਚਿਆ ਕੁਛ?
ਜੀ ਜੀ ਜੀ, ਵਿਆਹ ਬਾਰੇ ਸੋਚਿਆ, ਬਟ ਦੇਖੋ ਜਦ ਤੱਕ ਮੇਰੀ ਲਾਈਫ ਸੈੱਟ ਨਹੀਂ ਹੋਊਗੀ, ਮੈਂ ਬੇਗਾਨੀ ਧੀ ਲਿਆ ਕੇ ਉਹਨੂੰ ਕਾਹਨੂੰ ਉਹਨੂੰ ਵਿਚਾਰੀ ਨੂੰ ਖੱਜਲ ਖੁਆਰ ਕਰਨਾ, ਕਿਉਂਕਿ ਪਹਿਲੇ ਆਪਣੀ ਲਾਈਫ ਸੈੱਟ ਕਰੂੰਗਾ, ਫਿਰ ਮੈਂ ਕਿਸੇ ਦੀ ਰਿਸਪੌਂਸਿਬਿਲਟੀ ਲੈਣ ਜੋਗਾ ਹੋਊਂਗਾ।
ਹੂੰ ਹੂੰ ਹੂੰ
ਕੱਲ੍ਹ ਨੂੰ ਉਹ ਵਿਚਾਰੀ ਆਊਗੀ, ਉਹਦੇ ਵੀ ਤਾਂ ਖਰਚੇ ਆਉਣੇ ਆ ਜਿਹੜੇ ਮੈਂ ਹਜੇ ਨਹੀਂ ਚੱਕ ਸਕਦਾ, ਕਿਉਂਕਿ ਮੈਂ ਖੁਦ ਦਾ ਪਰਿਵਾਰ ਬੜਾ ਔਖਾ ਪਾਲ ਰਿਹਾ ਅਤੇ ਮੈਂ ਉਹਨੂੰ ਕਿੱਥੋਂ ਪਾਲੂੰਗਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇਹੋ ਜਿਹੇ ਸਿਤਾਰੇ ਨਾਲ ਜੋ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ ਤਰੁਣ ਸ਼ਰਮਾ ਦੇ ਨਾਲ। ਸਤਿ ਸ਼੍ਰੀ ਅਕਾਲ ਤਰੁਣ ਜੀ।
ਸਤਿ ਸ਼੍ਰੀ ਅਕਾਲ ਜੀ।
ਤਰੁਣ ਸ਼ਰਮਾ ਨੂੰ ਤੁਸੀਂ ਜਾਣਦੇ ਹੀ ਹੋਵੋਗੇ ਸਾਰੇ, ਅਕਸਰ ਉਹਨਾਂ ਨੂੰ ਤਰੁਣ ਕਰਾਟੇ ਦੇ ਨਾਂ ਤੋਂ ਜਾਣਿਆ ਜਾਂਦਾ, ਕਿਉਂਕਿ ਨਾ ਇਸ ਵੇਲੇ ਉਹਨਾਂ ਦਾ ਨਾਮ ਤਰੁਣ ਕਰਾਟੇ ਦੇ ਨਾਂ ਤੋਂ ਚੱਲ ਰਿਹਾ ਹੈ ਨਾ ਤਰੁਣ ਜੀ?
ਜੀ ਜੀ,
ਸੋ ਕੀ ਹਾਲ ਚਾਲ ਹੈ ਤਰੁਣ?
ਬਸ ਵਧੀਆ ਵੀਰੇ, ਤੁਹਾਡੇ ਭਰਾਵਾਂ ਦਾ, ਆਡੀਅੰਸ ਦਾ ਦੁਆ ਆਸ਼ੀਰਵਾਦ, ਸਭ ਠੀਕ ਚੱਲ ਰਿਹਾ।
ਠੀਕ ਚੱਲ ਰਿਹਾ।
ਹਾਂਜੀ
ਤਰੁਣ, ਖੇਡ ਕਿਵੇਂ ਚੱਲ ਰਹੀ ਹੈ?
ਖੇਡ ਠੀਕ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ, ਬਟ ਇੱਕ ਪਾਸੇ ਦੇਖਿਆ ਜਾਵੇ ਤਾਂ ਨਿਰਾਸ਼ਾ ਵੀ ਹੱਥ ਲੱਗ ਰਹੀ ਹੈ।
ਨਿਰਾਸ਼ਾ ਵੀ ਲੱਗ ਰਹੀ। ਜ਼ਿੰਦਗੀ ਕਿਵੇਂ ਦੀ ਰਹਿ ਰਹੀ ਹੈ? ਕਿਉਂਕਿ ਇੱਕ ਜਦੋਂ ਆਪਾਂ ਸਾਰੀ ਚੀਜ਼ਾਂ ਤਾਂ ਚਲੋ ਖੇਡਾਂ ਤਾਂ ਹੁੰਦੀਆਂ ਹੀ ਰਹਿੰਦੀਆਂ, ਜ਼ਿੰਦਗੀ ਹੁਣ ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ, ਕਿਵੇਂ ਦੀ ਜ਼ਿੰਦਗੀ ਚੱਲ ਰਹੀ ਹੈ?
ਜੀ ਜੀ। ਜ਼ਿੰਦਗੀ ਉਰੇ ਇੱਦਾਂ ਚੱਲ ਰਹੀ ਹੈ, ਕਈ ਸਬਜ਼ੀ ਦਾ ਕੰਮ ਹੁੰਦਾ ਸੀਗਾ, ਬਟ ਗਰਮੀ ਕਰਕੇ ਕੋਈ ਘਰੋਂ ਨਿਕਲਦਾ ਨਹੀਂ, ਉਹ ਸਬਜ਼ੀ ਦਾ ਕੰਮ ਵੀ ਹੁਣ ਅਜੇ ਬੰਦ ਪਿਆ।
ਹੂੰ ਹੂੰ ਸਬਜ਼ੀ ਦਾ ਕੰਮ ਕਿਵੇਂ?
ਮੈਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦਾ ਰੇਹੜੀ ਲਾਉਂਦਾ, ਸਬਜ਼ੀ ਵੇਚਦਾ ਮੈਂ।
ਹੂੰ। ਨਾਲ ਨਾਲ ਸਬਜ਼ੀ ਵੀ ਵੇਚਦੇ ਹੋ?
ਹਾਂਜੀ ਹਾਂਜੀ।
ਤਰੁਣ, ਵੈਸੇ ਇਹ ਗੱਲ ਕਿਸੇ ਨੂੰ ਜ਼ਿਆਦਾ ਨਹੀਂ ਪਤਾ ਹੋਏਗੀ ਹੈ ਨਾ ਤੁਹਾਡੀ, ਸਾਰੇ ਇਹ ਦੇਖਦੇ ਹੋਣਗੇ ਵੀ ਇੱਕ ਖਿਡਾਰੀ ਹੈ, ਪਰ ਇਹ ਨਹੀਂ ਪਤਾ ਵੀ ਖਿਡਾਰੀ ਦੇ ਬੈਕਗ੍ਰਾਉਂਡ ਕੀ ਆ।
ਦੇਖੋ ਵੀਰੇ, ਕੰਮ ਛੋਟਾ ਬੜਾ ਨਹੀਂ ਹੈ।
ਹੂੰ
ਹਾਲਾਂਕਿ ਫਾਦਰ ਸਾਹਿਬ ਦਾ ਵੀ ਇਹੀ ਕੰਮ ਸੀਗਾ। ਪਾਪਾ ਜਦ ਮਤਲਬ ਸ਼ੁਰੂ ਤੋਂ ਪਾਪਾ ਦਿਹਾੜੀ ਕਰਦੇ ਸੀ ਸਬਜ਼ੀ ਦੇ ਕੰਮ 'ਚ, ਅਤੇ ਫਿਰ ਪਾਪਾ ਨੇ ਸਬਜ਼ੀ ਦਾ ਕੰਮ ਸਿੱਖ ਲਿਆ ਅਤੇ ਉਸੇ ਮੰਡੀ 'ਚ ਪਾਪਾ ਨੇ ਫਿਰ ਆਪਣਾ ਸਬਜ਼ੀ ਦਾ ਕੰਮ ਸ਼ੁਰੂ ਕਰਤਾ ਜੀ।
ਹੂੰ ਅੱਛਾ ਤਰੁਣ, ਇੱਕ ਗੱਲ ਹੋਰ ਪੁੱਛਦਾ, ਜਦੋਂ ਤੁਸੀਂ ਇਹ ਚੀਜ਼ਾਂ ਹੋਈਆਂ ਸਾਰੀਆਂ ਹੈ ਨਾ, ਫਾਦਰ ਸਾਹਿਬ ਘਰ 'ਚ ਕੌਣ ਕੌਣ ਨੇ ਤੁਹਾਡੇ?
ਘਰ 'ਚ ਮੇਰੀ ਮਾਤਾ ਨੇ, ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ, ਅਤੇ ਬ੍ਰਦਰ ਹੈ ਛੋਟਾ, ਉਹਨਾਂ ਦੀ ਵਾਈਫ ਹੈ ਅਤੇ ਮੈਂ।
ਹੂੰ। ਇੱਕ ਗੱਲ ਪੁੱਛਦਾ, ਤੁਹਾਡਾ ਬ੍ਰਦਰ ਹੈ ਛੋਟਾ, ਘਰ ਚਲਾਉਣਾ ਸਭ ਸਾਰੇ ਘਰ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੋਏਗੀ
ਜੀ, ਸਭ ਮੇਰੇ 'ਤੇ ਹੀ ਹੈ ਜੀ।
ਹੈ ਨਾ ਫਾਦਰ ਦੇ ਜਾਣ ਤੋਂ ਬਾਅਦ? ਤੇ ਫਾਦਰ ਤੋਂ ਪਹਿਲਾਂ ਤੇ ਫਾਦਰ ਦੇ ਜਾਣ ਤੋਂ ਬਾਅਦ ਕਿੰਨਾ ਫਰਕ ਪੈਂਦਾ?
ਦੇਖੋ, ਫਾਦਰ ਇੱਕ ਰੀੜ੍ਹ ਦੀ ਹੱਡੀ ਹੈ।
ਹੂੰ
ਜੇ ਫਾਦਰ ਜਦ ਇੱਕ ਗੱਲ ਕਹਿੰਦਾ ਨਾ ਕਿ ਬੇਟਾ ਤੂੰ ਜਿੱਥੇ ਮਰਜ਼ੀ ਜਾ, ਜਿੱਤ ਲੈ ਦੁਨੀਆ, ਮੈਂ ਪਿੱਛੇ ਬੈਠਾ, ਇਹ ਗੱਲ ਕਹਿਣ ਵਾਲਾ ਅੱਜ ਮੇਰੀ ਜ਼ਿੰਦਗੀ 'ਚ ਰਿਹਾ ਨਹੀਂ।
ਹੂੰ ਹੂੰ
ਬਾਕੀ ਉਸ ਟਾਈਮ ਦੇ ਹਾਲਾਤ ਤੇ ਹੁਣ ਦੇ ਹਾਲਾਤ ਬਹੁਤ ਫਰਕ ਪੈ ਗਿਆ, ਕਿਉਂਕਿ ਜਿਹੜੀ ਇੱਕ ਘਰ ਦੀ ਨੀਂਹ ਸੀਗੀ ਉਹੀ ਟੁੱਟ ਜਾਵੇ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਬੁਰਾ ਹਾਲ ਹੋ ਜਾਂਦਾ।
ਤਰੁਣ। ਹੂੰ।
ਬਟ ਫੇਰ ਵੀ ਲੱਗਿਆ ਹੋਇਆ ਕਿ ਨਹੀਂ, ਮੈਂ ਆਪਣੀ ਫੈਮਿਲੀ ਨੂੰ ਜਿੰਨਾ ਖੁਸ਼ ਰੱਖ ਸਕਦਾ ਓਨਾ ਰੱਖੂੰਗਾ, ਬਟ ਫਾਦਰ ਸਾਹਿਬ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ
ਤਰੁਣ, ਜਦੋਂ ਇੱਕ ਚੀਜ਼ ਪੁੱਛਦਾ, ਜਦੋਂ ਫਾਦਰ ਸਾਹਿਬ ਹੁੰਦੇ ਸੀਗੇ ਉਦੋਂ ਤਰੁਣ ਵੀ ਨਜ਼ਾਰੇ ਲੈਂਦਾ ਹੋਏਗਾ?
ਜੀ। ਪੂਰੇ ਨਜ਼ਾਰੇ ਸੀਗੇ, ਕਿਉਂਕਿ ਫਾਦਰ ਦੇ ਸਿਰ 'ਤੇ ਦੁਨੀਆ ਦੇਖਣਾ ਉਹ ਅਲੱਗ ਹੀ ਇੱਕ ਲਾਈਫ ਦਾ ਮੈਮਰੀ ਦਾ ਖੁਸ਼ ਨਸੀਬ ਪਲ ਹੁੰਦਾ।
ਹੂੰ ਹੂੰ
ਔਰ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ 31 ਈਅਰ ਤੱਕ ਵਧੀਆ ਮੇਰੀ ਦੇਖਭਾਲ ਕਰੀ। ਨਹੀਂ ਤਾਂ ਵਿਚਾਰੇ ਉਹ ਵੀ ਬੱਚੇ ਨੇ ਜਿਨ੍ਹਾਂ ਦੇ ਸਿਰ 'ਤੇ ਮਾਂ ਬਾਪ ਦਾ ਸਾਇਆ ਨਹੀਂ।
ਹੂੰ
ਸੋ ਮੈਂ ਇਹੀ ਅਪੀਲ ਕਰੂੰਗਾ ਕਿ ਮਾਂ ਬਾਪ ਰੱਬ ਦਾ ਰੂਪ ਨੇ। ਤੁਸੀਂ ਰੱਬ ਦੀ ਪੂਜਾ ਕਰਦੇ ਹੋ, ਠੀਕ ਹੈ ਚਲੋ, ਲੇਕਿਨ ਜਦ ਤੁਹਾਡੇ ਘਰੇ ਜਿਹੜੇ ਮਾਂ ਬਾਪ ਨੇ ਰੱਬ ਜੇ ਉਹੀ ਦੁਖੀ ਨੇ ਤਾਂ ਤੁਸੀਂ ਉਹਨਾਂ ਦੀ ਪੂਜਾ ਕਰਕੇ ਕੀ ਕਰੋਗੇ?
ਤਰੁਣ, ਇੱਕ ਚੀਜ਼ ਹੋਰ, ਮਾਂ ਪਿਓ ਜਦੋਂ ਜ਼ਿੰਦਗੀ 'ਚੋਂ ਚਲੇ ਜਾਂਦੇ ਨਾ, ਉਦੋਂ ਪਤਾ ਲੱਗਦਾ ਵੀ ਮਾਂ ਬਾਪ ਦੀ ਕਦਰ ਕੀ ਹੁੰਦੀ ਆ।
ਜੀ ਨਹੀਂ ਵੀਰੇ, ਮੈਨੂੰ ਤਾਂ ਦੇਖੋ ਜਦ ਮੈਂ ਹੋਸ਼ ਸੰਭਾਲਿਆ, ਮੈਂ ਵੀ ਗਲਤੀਆਂ ਕਰੀਆਂ, ਬਹੁਤ ਗਲਤੀਆਂ ਕਰੀਆਂ।
ਹੂੰ
ਮੇਰੇ ਪਿਤਾ ਜੀ ਮੈਨੂੰ ਸਮਝਾਉਂਦੇ ਸੀ, ਝਿੜਕਦੇ ਸੀ ਅਤੇ ਅਸੀਂ ਠੀਕ ਹੋ ਜਾਂਦੇ ਸੀ।
ਹੂੰ
ਬਟ ਹੁਣ ਉਹ ਚੀਜ਼ ਕਰਨ ਵਾਲਾ ਕੋਈ ਨਹੀਂ।
ਕੋਈ ਨਹੀਂ, ਉਹ ਘਾਟ ਮਹਿਸੂਸ ਹੁੰਦੀ ਹੈ।
ਬਹੁਤ ਜ਼ਿਆਦਾ ਵੀਰੇ, ਤੁਸੀਂ ਮੰਨੋਗੇ ਨਹੀਂ, ਮੈਂ ਰੇਹੜੀ 'ਤੇ ਵੀ ਨਹੀਂ ਜਾਂਦਾ,
ਰੇਹੜੀ ਤੇ ਵੀ ਨਹੀਂ।
ਬ੍ਰਦਰ ਹੀ ਜਾਂਦਾ ਛੋਟਾ।
ਹੂੰ
ਜਦ ਵੀ ਜਾਂਦਾ ਉਹੀ ਡ੍ਰੀਮਸ, ਉਹੀ ਸਭ ਕੁਝ, ਫਿਰ ਮਨ ਕਰਦਾ ਨਹੀਂ ਜਾਣਾ, ਲੇਕਿਨ ਮਜਬੂਰੀ ਹੈ, ਜੇ ਨਹੀਂ ਜਾਊਂਗਾ ਤਾਂ ਘਰ ਦਾ ਖਰਚਾ ਨਹੀਂ ਚੱਲਣਾ।
ਹੂੰ ਹੂੰ। ਤਰੁਣ, ਇੱਕ ਚੀਜ਼ ਹੋਰ ਪੁੱਛਦਾ, ਸਾਰੇ ਸੋਚਦੇ ਹੋਣੇ ਵੀ ਤਰੁਣ ਰੇਹੜੀ ਲਾਉਂਦਾ ਹੈ ਨਾ, ਵੀ ਇੱਕ ਸਾਈਡ ਸੋਚਦੇ ਤਾਂ ਹੋਣੇ ਵੀ ਐਡਾ ਬੜਾ ਅੱਜ ਨਾਮ ਹੈ, ਐਡਾ ਕੁਛ ਕਰ ਰਿਹਾ, ਪਰ ਉਹ ਤਾਂ ਵੀ ਰੇਹੜੀ ਲਾ ਰਿਹਾ।
ਜੀ ਦੇਖੋ ਵੀਰੇ, ਨਾਮ, ਮੈਡਲ ਜਾਂ ਸਮਾਂ ਇਹ ਪੇਟ ਭਰਨ ਨੂੰ ਨਹੀਂ ਦਿੰਦੇ ਵੀਰੇ, ਕਰਨਾ ਤਾਂ ਖੁਦ ਹੀ ਪੈਂਦਾ, ਚਾਹੇ ਤੁਹਾਡੀ ਜਿਹੋ ਜਿਹੀ ਮਰਜ਼ੀ ਸਿਚੁਏਸ਼ਨ ਹੈ।
ਹੂੰ ਹੂੰ।
ਜਦ ਤੱਕ ਤੁਸੀਂ ਕਮਾਓਗੇ ਨਹੀਂ, ਤੁਹਾਡਾ ਪੇਟ ਨਹੀਂ ਭਰਨਾ।
ਤਰੁਣ, ਇੰਨੀ ਖੇਡ ਖੇਡ ਕੀਤੀ ਹੈ ਨਾ ਜੋ ਤੁਸੀਂ ਦੱਸਿਆ। ਅੱਛਾ ਤਰੁਣ, ਮੈਂ ਇੱਕ ਚੀਜ਼ ਹੋਰ ਪੁੱਛਦਾ ਵੀ ਸਾਰੇ ਸੋਚਦੇ ਹੋਣੇ ਵੀ ਤੁਸੀਂ, ਤੁਹਾਡਾ ਬੋਲਣ ਦਾ ਹੈ ਨਾ ਤਰੀਕਾ ਤੇ ਤੁਹਾਡੀ ਬੋਡੀ ਕੁਛ ਹੋਰ ਹੈ, ਮਤਲਬ ਕੋਈ ਬਿਮਾਰੀ ਹੈ ਤੁਹਾਨੂੰ?
ਜੀ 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 ਵੀਰੇ, ਮੈਨੂੰ ਨਾ ਬਚਪਨ 'ਚ ਪੈਰਾਲਾਈਜ਼ ਹੋ ਗਿਆ ਸੀਗਾ।
ਹੂੰ
ਮੈਂ ਜਿੱਥੇ ਤੱਕ ਮੈਨੂੰ ਦੱਸਿਆ ਮੇਰੇ ਪੇਰੈਂਟਸ ਨੇ ਕਿ ਮੈਂ 6 ਕੁ ਮਹੀਨੇ ਦਾ ਸੀਗਾ, ਮੈਂ ਚੱਲ ਨਹੀਂ ਸਕਦਾ ਸੀ, ਮੈਂ ਬੋਲ ਨਹੀਂ ਸਕਦਾ ਸੀ, ਮੇਰੇ ਸਿਰ 'ਤੇ ਬੁਖਾਰ ਚੜ੍ਹ ਗਿਆ ਸੀ, ਜਿਹਦੇ ਨਾਲ ਨਾ ਮੇਰਾ ਨਰਵਸ ਸਿਸਟਮ 'ਚ ਪ੍ਰੋਬਲਮ ਆ ਗਈ।
ਹੂੰ ਹੂੰ ਹੂੰ
ਅਤੇ 6 ਸਾਲ ਦਾ ਬੱਚਾ ਚੱਲਦਾ ਫਿਰਦਾ ਬੋਲਦਾ, ਮੈਂ ਨਹੀਂ ਬੋਲ ਪਾਉਂਦਾ ਸੀ।
ਹੂੰ।
ਤੁਸੀਂ ਹੁਣ ਵੀ ਨੋਟ ਕਰ ਰਹੇ ਹੋ ਕਿ ਮੈਂ ਚੱਜ ਨਾਲ ਬੋਲ ਨਹੀਂ ਸਕਦਾ। ਸੋ ਇਹ 6 ਮਹੀਨੇ ਦੇ ਵਿੱਚ ਜਦ ਮੇਰੇ ਮਾਈਂਡ 'ਤੇ ਬੁਖਾਰ ਚੜ੍ਹਿਆ ਤਾਂ ਡਾਕਟਰ ਨੇ ਦੱਸਿਆ ਕਿ ਇਹਨੂੰ ਪੈਰਾਲਾਈਜ਼ ਅਟੈਕ ਆਇਆ ਅਤੇ ਹੁਣ ਇਹ ਨਹੀਂ ਚੱਲ ਪਾਊਗਾ, ਬੋਲ ਨਹੀਂ ਪਾਊਗਾ।
ਤੇ ਤਰੁਣ, ਫਿਰ ਅੱਜ ਤੁਸੀਂ ਹੈ ਨਾ ਵੀ ਖੇਡ ਕਰਦੇ ਹੋ,
ਜੀ
ਕੀ ਮਿਸਾਲ ਬਣ ਰਹੇ ਹੋ ਉਹਨਾਂ ਲਈ ਹੈ ਨਾ ਵੀ ਜੋ ਹਾਰ ਮੰਨ ਜਾਂਦੇ ਨੇ?
ਦੇਖੋ ਸਰ, ਜੇ ਜ਼ਿੰਦਗੀ 'ਚ ਹਾਰ ਮੰਨ ਕੇ ਤਾਂ ਜ਼ਿੰਦਗੀ ਕਾਹਦੀ?
ਹੂੰ
ਮੈਂ ਤਾਂ ਇਹਦੇ ਨਾਲੋਂ ਫਿਰ ਵਧੀਆ ਕਿ ਜ਼ਿੰਦਗੀ ਖਤਮ ਹੀ ਕਰ ਲਓ।
ਹੂੰ
ਜ਼ਿੰਦਗੀ ਇੱਕ ਜੀਣ ਦਾ ਚੀਜ਼ ਹੈ, ਇਹ ਵੀ ਕਿਸੇ ਕਿਸੇ ਨੂੰ ਮਿਲਦੀ ਹੈ।
ਹੂੰ
ਮੈਂ ਖੁਦ ਦੋ ਵਾਰ ਬੇਵਕੂਫੀ ਕਰੀ, ਸੁਸਾਈਡ ਅਟੈਂਪਟ ਕਰਿਆ, ਬਟ ਮੈਂ ਪਾਗਲ ਸੀਗਾ।
ਹੂੰ
ਜੇ ਕਿਤੇ ਨਾ ਕਿਤੇ ਕੋਈ ਮੈਨੂੰ ਸਮਝਾਉਣ ਵਾਲਾ ਹੁੰਦਾ ਤਾਂ ਮੈਂ ਉਹ ਸਟੈਪ ਨਾ ਪੜਦਾ।
ਹੂੰ।
ਬਟ ਜ਼ਿੰਦਗੀ ਹੈ ਵੀਰੇ, ਦੇਖੋ ਹਾਰ ਜਿੱਤ ਹੁੰਦੀ ਹੈ, ਬਟ ਜੇ ਆਪਾਂ ਕੋਸ਼ਿਸ਼ ਵੀ ਨਾ ਕਰੀਏ ਫਿਰ ਜ਼ਿੰਦਗੀ ਜੀਣ ਦਾ ਕੋਈ ਫਾਇਦਾ ਨਹੀਂ।
ਤਰੁਣ, ਇੱਕ ਚੀਜ਼ ਹੋਰ ਵੀ ਬਹੁਤ ਕਹਿੰਦੇ ਹੋਣੇ ਵੀ ਯਾਰ ਇਹ ਖੇਡ ਕੀ ਖੇਡੇਗਾ, ਹੈ ਨਾ, ਵੀ ਇਹਨੂੰ ਕਿਉਂ ਇੱਥੋਂ ਤੱਕ ਇੰਟਰਨੈਸ਼ਨਲ ਤੱਕ ਭੇਜ ਰਹੇ ਹੋ ਜਾਂ ਫਿਰ ਇਹਨੂੰ ਕਿਉਂ ਉੱਥੇ ਤੱਕ ਭੇਜ ਰਹੇ ਹੋ?
ਜੀ ਜੀ ਮੈਨੂੰ ਤੁਹਾਡੀ ਗੱਲ ਸੁਣ ਕੇ ਇੱਕ ਗੱਲ ਯਾਦ ਆ ਗਈ। ਮੈਂ ਛੋਟਾ ਜਿਹਾ ਹੁੰਦਾ ਸੀਗਾ, ਮੈਂ 6 ਸਟੈਂਡਰਡ ਸੀਗਾ ਜਦ ਮੈਂ ਸਕੂਲ ਜਾਂਦਾ ਹੁੰਦਾ ਸੀ। ਇਹੀ ਸੇਮ ਗੱਲਾਂ ਮੇਰੇ ਯਾਰ ਦੋਸਤ ਮੈਨੂੰ ਤਾਨੇ ਮਾਰਦੇ ਸੀ ਕਿ ਯਾਰ ਤੂੰ ਚੱਲ ਫਿਰ ਸਕਦਾ ਨਹੀਂ, ਤੂੰ ਕੀ ਕਰੇਂਗਾ?
ਹੂੰ
ਬਟ ਕਿਤੇ ਨਾ ਕਿਤੇ ਜੇ ਉਹ ਤਾਨੇ ਨਾ ਮਾਰਦੇ, ਮੈਂ ਆਪਣੇ ਆਪ ਨੂੰ ਇੰਪਰੂਵ ਨਾ ਕਰਦਾ। ਸੋ ਮੈਂ ਉਹਨਾਂ ਨੂੰ ਵੀ thank you ਕਹੂੰਗਾ ਕਿ ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਤੇ ਅੱਜ ਮੈਂ ਤੁਹਾਡੇ ਮੂਹਰੇ ਬੈਠਾ। ਇੱਕ
ਤਾਨੇ ਵੱਜਣੇ ਜ਼ਰੂਰੀ ਸੀਗੇ।
ਤਾਨੇ ਵੱਜਣੇ ਜ਼ਰੂਰੀ ਨੇ।
ਹੂੰ
ਮੈਂ ਜਿੱਥੇ ਤੱਕ ਮੇਰੀ ਲਾਈਫ ਦਾ ਇੱਕ ਐਕਸਪੀਰੀਅੰਸ ਹੈ, ਜਦ ਤੱਕ ਤਾਂ ਕੋਈ ਤੁਹਾਨੂੰ ਤਾਨੇ ਨਹੀਂ ਮਾਰੂਗਾ ਨਾ, ਤੁਹਾਡੇ 'ਚ ਖੁੰਦਕ ਨਹੀਂ ਆਣੀ ਔਰ ਤੁਸੀਂ ਉਹ ਕੋਈ ਚੀਜ਼ ਅਚੀਵ ਨਹੀਂ ਕਰ ਪਾਓਗੇ।
ਹੂੰ ਹੂੰ। ਅੱਛਾ ਤਰੁਣ, ਇੱਕ ਚੀਜ਼ ਹੋਰ ਪੁੱਛਦਾ ਵੀ ਜ਼ਿੰਦਗੀ 'ਚ ਤੁਸੀਂ ਪੈਰਲਾਈਜ਼ ਹੋ, ਹੈ ਨਾ?
ਜੀ ਜੀ
ਅੱਗੇ ਤੁਸੀਂ ਵਿਆਹ ਬਾਰੇ ਸੋਚਿਆ ਕੁਛ?
ਜੀ, ਵਿਆਹ ਬਾਰੇ ਸੋਚਿਆ, ਬਟ ਦੇਖੋ ਜਦ ਤੱਕ ਮੇਰੀ ਲਾਈਫ ਸੈੱਟ ਨਹੀਂ ਹੋਊਗੀ, ਮੈਂ ਬਗਾਨੀ ਧੀ ਲਿਆ ਕੇ ਉਹਨੂੰ ਕਾਹਨੂੰ, ਉਹਨੂੰ ਵਿਚਾਰੀ ਨੂੰ ਖੱਜਲ ਖੁਆਰ ਕਰਨਾ, ਕਿਉਂਕਿ ਪਹਿਲੇ ਆਪਣੀ ਲਾਈਫ ਸੈੱਟ ਕਰੂੰਗਾ, ਫਿਰ ਮੈਂ ਕਿਸੇ ਦੀ ਰਿਸਪੌਂਸਿਬਿਲਟੀ ਲੈਣ ਜੋਗਾ ਹੋਊਂਗਾ।
ਹੂੰ ਹੂੰ ਹੂੰ
ਕੱਲ੍ਹ ਨੂੰ ਉਹ ਵਿਚਾਰੀ ਆਊਗੀ, ਉਹਦੇ ਵੀ ਤਾਂ ਖਰਚੇ ਆਉਣੇ ਆ ਜਿਹੜੇ ਮੈਂ ਹਜੇ ਨਹੀਂ ਚੱਕ ਸਕਦਾ, ਕਿਉਂਕਿ ਮੈਂ ਖੁਦ ਦਾ ਪਰਿਵਾਰ ਬੜਾ ਔਖਾ ਪਾਲ ਰਿਹਾ ਤੇ ਮੈਂ ਉਹਨੂੰ ਕਿੱਥੋਂ ਪਾਲੂੰਗਾ?
ਹੂੰ। ਤਰੁਣ, ਅੱਜ ਦੀ ਨੌਜਵਾਨੀ ਹੈ ਨਾ ਜਿਹੜੀ, ਉਹ ਬਹੁਤ ਸੋਚ ਰਹੀ ਆ।
ਜੀ
ਤੁਸੀਂ ਦੇਖਦੇ ਹੋ ਵੀ ਕਿੰਨੀ ਬੇਰੁਜ਼ਗਾਰੀ ਆ।
ਜੀ ਭਈਆ,
ਹਰ ਇੱਕ ਆਪਾਂ ਕਹੀਏ ਬੰਦਾ ਹੈ ਜਿਹੜਾ, ਉਹ 17-17 ਸਾਲ ਦੇ ਮੁੰਡੇ ਵੀ ਇਹ ਸੋਚਦੇ ਨੇ ਵੀ ਸਾਡਾ ਅੱਗੇ ਕੀ ਬਣੂਗਾ, ਕਿਉਂਕਿ ਅੱਜ ਦੇ ਛੋਟੇ ਛੋਟੇ ਜਨਰੇਸ਼ਨ ਹੀ ਨਾ ਬਹੁਤ ਤੇਜ਼ ਨਿਕਲ ਰਹੀ ਹੈ ਤੇ ਜਿਹੜੇ ਵੱਡੇ ਨੇ ਉਹਨਾਂ ਲਈ ਕੋਈ ਕੰਮ ਹੀ ਨਹੀਂ ਰਹਿ ਗਏ।
ਸਹੀ ਗੱਲ ਹੈ ਤੁਹਾਡੀ, ਸਹੀ ਗੱਲ ਹੈ
ਸਾਰੇ ਟੈਕਨੋਲੋਜੀ ਸਿਰਫ ਕੰਪਿਊਟਰਸ 'ਤੇ ਆ ਚੁੱਕੀ ਆ, ਟੈਕਨੋਲੋਜੀ ਇੰਪਰੂਵ ਹੋ ਚੁੱਕੀ ਹੈ, ਪਰ ਲੋਕਾਂ ਲਈ ਕੰਮ ਨਹੀਂ ਰਹੇ।
ਜੀ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਅਮਰੀਕਾ ਗਿਆ, ਉੱਥੇ ਅਮਰੀਕਾ ਦੇ ਜੋ ਰੂਲਸ ਨੇ ਉਹ ਇੰਨੇ ਕੁ ਸਿੱਖ ਨੇ, ਉਹ ਸਿਰਫ IT ਵਾਲਿਆਂ ਨੂੰ ਹੀ ਵਰਕ ਪਰਮਿਟ ਦਿੰਦੇ।
ਹੂੰ ਹੂੰ
ਸਾਰਾ ਕੰਮ ਮਸ਼ੀਨਰੀ 'ਤੇ ਆ ਗਿਆ।
ਹੂੰ
ਹੁਣ ਬੇਰੁਜ਼ਗਾਰੀ ਤਾਂ ਹੀ ਵੱਧ ਰਹੀ ਹੈ। ਪਹਿਲੇ ਕੀ ਹੁੰਦਾ ਸੀ, ਨੌਜਵਾਨ, ਜਿਵੇਂ ਨੌਜਵਾਨ ਪੀੜ੍ਹੀ ਹੈ, ਜਿਹੜੇ ਬਜ਼ੁਰਗ ਹੁੰਦੇ ਸੀ ਬੱਚਿਆਂ ਨੂੰ ਖੇਤਾਂ 'ਚ ਲੈ ਕੇ ਜਾਂਦੇ ਸੀ, ਉਹਨਾਂ ਨੂੰ ਮਿਹਨਤ ਕਰਾਉਂਦੇ ਸੀ ਔਰ ਉਹਨਾਂ ਦੇ ਸਰੀਰ ਵੀ ਵਧੀਆ ਨਿਕਲਦੇ ਸੀ, ਘਰ ਦੀ ਖੁਰਾਕਾਂ ਹੁੰਦੀਆਂ ਸੀਗੀਆਂ।
ਹੂੰ
ਅੱਜ ਕੱਲ੍ਹ ਕੀ ਹੋ ਰਿਹਾ, ਬੱਚਾ ਪਲੱਸ 2 ਕੀਤਾ ਨਹੀਂ, ਚੱਕ ਬਾਹਰ ਚਲੀਏ। ਕਿਤੇ ਨਾ ਕਿਤੇ ਇਸ ਚੀਜ਼ ਦੇ ਅਸੀਂ ਵੀ ਗੁਨਾਹਗਾਰ ਹਾਂ।
ਹੂੰ।
ਜੇ ਉਹੀ ਚੀਜ਼ ਵਾਪਸ ਆ ਜਾਵੇ ਤਾਂ ਆਪਣਾ ਪੰਜਾਬ ਕਿੰਨਾ ਸੋਹਣਾ ਬਣ ਜਾਣਾ।
ਤਰੁਣ, ਇੱਕ ਚੀਜ਼ ਪੁੱਛਦਾ, ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਨਾ?
ਜੀ ਜੀ,
ਰੀਲ ਸਟਾਰਸ ਦੇਖੇ ਹੋਣਗੇ ਲਿਪਸਿੰਗ ਵਾਲੇ,
ਬਹੁਤ ਬਹੁਤ ਦੇਖਿਆ ਨੇ।
ਖਿਡਾਰੀ ਕੋਈ ਦੇਖਿਆ ਸਟਾਰ?
ਨਹੀਂ,
ਕਿਉਂ?
ਖਿਡਾਰੀ ਨੂੰ ਪੁੱਛਦਾ ਨਹੀਂ ਕੋਈ
ਹੂੰ।
ਇੱਥੇ, ਲੋਕ ਦਿਖਾਵੇ ਨੂੰ ਪੁੱਛਦੇ ਨੇ।
ਬੱਚਾ ਐਂ ਕਿਉਂ ਨਹੀਂ ਕਹਿੰਦਾ ਵੀ ਮੰਮੀ ਮੈਂ ਉਹ ਖਿਡਾਰੀ ਵਰਗਾ ਬਣਨਾ?
ਜੀ।
ਬੱਚਾ ਇਹ ਕਹਿੰਦਾ ਵੀ ਯਾਰ ਮੰਮੀ ਮੈਂ ਉਹ ਰੀਲ ਸਟਾਰ ਵਰਗਾ ਬਣਨਾ।
ਪਤਾ ਕੀ ਸਰ, ਅੱਜ ਦੀ ਜਿਹੜੀ ਜਨਰੇਸ਼ਨ ਹੈ ਨਾ, ਕੁਝ ਪੇਰੈਂਟਸ ਵੀ ਹੁਣ ਮਿਹਨਤ ਨਹੀਂ ਦੇਖਦੇ, ਰੌਣਕ ਮੇਲਾ ਦੇਖਦੇ ਨੇ।
ਹੂੰ ਹੂੰ ਹੂੰ
ਹੁਣ ਦੇਖੋ ਅਸੀਂ ਚਾਹੇ ਮੈਂ ਐਥਲੀਟ ਹਾਂ, ਚਾਹੇ ਜੀ ਮਰਜ਼ੀ ਸਿਚੁਏਸ਼ਨ ਦੇ ਵਿੱਚ ਹਾਂ, ਪੰਜਾਬ ਦੇ ਹੋਰ ਕਿੰਨੇ ਐਥਲੀਟ ਨੇ ਜਿਨ੍ਹਾਂ ਨੇ ਕਿੰਨਾ ਇਨਾਮ, ਇੱਕ ਤੁਹਾਡੇ ਉਰੇ ਵੀ ਵੀਰ ਆਇਆ ਸੀਗਾ, ਉਹਨੇ ਐਥਲੈਟਿਕ ਦੇ ਵਿੱਚ ਰਿਕਾਰਡ ਤੋੜਿਆ।
ਹੂੰ ਹੂੰ ਹੂੰ।
ਉਹ ਦੇਖ ਲਓ ਕਿੰਨੀ ਬੜੀ ਐਗਜ਼ਾਮਪਲ ਹੈ ਐਥਲੈਟਿਕ ਦੇ ਵਿੱਚ ਰਿਕਾਰਡ ਤੋੜਨਾ।
ਔਰ ਉਹ ਵਿਚਾਰੇ ਨੂੰ ਕਿਸੇ ਨੇ ਨਹੀਂ ਪੁੱਛਿਆ।
ਉਹਨੂੰ ਨੌਕਰੀ ਤੱਕ ਨਹੀਂ ਮਿਲੀ।
ਉਹੀ ਹੈ ਨਾ ਵੀਰੇ, ਸਿਰਫ ਜੇ ਆਪਾਂ ਚਾਹੀਏ ਨਾ ਤਾਂ ਆਪਣੀ ਆਪ ਨੂੰ, ਆਪਣੇ ਸਮਾਜ ਨੂੰ ਬਦਲ ਸਕਦੇ ਹਾਂ।
ਹੂੰ। ਆਪਣੇ ਇੱਥੇ ਬੈਨਰ ਕਿਉਂ ਨਹੀਂ ਲੱਗਦੇ ਉਹਨਾਂ ਦੇ, ਜਿਹੜੇ ਸਟਾਰਸ, ਮਤਲਬ ਜਿਹੜੇ ਖਿਡਾਰੀ ਹੁੰਦੇ ਨੇ ਨਾ, ਉਹਨਾਂ ਦੇ ਬੈਨਰ ਕਿਉਂ ਨਹੀਂ ਲੱਗਦੇ?
ਸਰ
ਸਟਾਰਸ ਦੇ ਬੈਨਰ ਤੁਸੀਂ ਦੇਖਦੇ ਹੋ, ਹੁਡਿੰਗ ਲੱਗੀਆਂ ਹੁੰਦੀਆਂ ਨੇ।
ਜੀ ਜੀ ਜੀ
ਖਿਡਾਰੀ ਕੋਈ ਜਿੱਤ ਕੇ ਆਵੇ, ਉਹਦਾ ਕਿਉਂ ਨਹੀਂ ਬੈਨਰ ਲੱਗਦਾ?
ਮੈਂ ਇੱਕ ਨਾ ਪਿੱਛੇ ਇੰਸਟਾਗ੍ਰਾਮ ਤੇ ਰੀਲ ਦੇਖੀ, ਮੈਂ ਨਾਮ ਨਹੀਂ ਚੱਕੂੰਗਾ, ਤੇ ਉਹ ਬੰਦਾ ਇੰਸਟਾਗ੍ਰਾਮ ਤੇ ਉਹਦੇ ਮੇਰੇ ਖਿਆਲ ਵੀਊਅਰਸ ਹੋਣੇ ਆ, ਸਕੂਲ ਤੇ ਪਾਰਲਰ ਦੀ ਓਪਨਿੰਗ ਦੇ ਲਈ ਉਹ ਬੰਦੇ ਨੂੰ ਬੁਲਾਇਆ ਗਿਆ।
ਹੂੰ। ਹੂੰ।
ਹੁਣ ਉਸ ਓਨਰ ਨੂੰ ਇਹ ਪੁੱਛੋ ਕਿ ਇਹ ਬੰਦੇ ਨੇ ਕਰਿਆ ਕੀ ਹੈ ਜਿਹੜਾ ਤੁਸੀਂ ਇਹਨੂੰ ਇੰਨਾ ਬੁਲਾ ਕੇ ਮਾਨ ਸਨਮਾਨ ਦੇ ਰਹੇ ਹੋ।
ਹੂੰ।
ਜੇ ਤੁਸੀਂ ਬੁਲਾਣਾ ਹੀ ਸੀਗਾ ਤਾਂ ਉਹ ਐਥਲੈਟਿਕ ਵੀ ਜਿਹਨੇ ਰਿਕਾਰਡ ਤੋੜਿਆ, ਤੁਸੀਂ ਉਹਨੂੰ ਬੁਲਾਉਂਦੇ, ਉਹ ਐਗਜ਼ਾਮਪਲ ਤਾਂ ਸੈੱਟ ਕਰਦਾ, ਸਪੋਰਟਸ ਨੂੰ ਅੱਗੇ ਲੈ ਕੇ ਜਾਂਦਾ।
ਹੂੰ। ਬੱਚਿਆਂ 'ਚ ਕੁਛ ਤਾਂ ਸਿੱਖਣ ਨੂੰ ਮਿਲਦਾ।
ਉਹੀ ਤਾਂ, ਪਰ ਉੱਥੇ ਕੀ ਹੋ ਰਿਹਾ, ਨੱਚਣ ਗਾਣ ਵਾਲਿਆਂ ਤੋਂ ਰਿਬਨ ਕਟਾਏ ਜਾ ਰਹੇ, ਈਵਨ ਸਕੂਲਾਂ ਦੇ ਵੀ ਵਿੱਚ ਹੁਣ ਆਹੀ ਕੁਛ ਹੋ ਰਿਹਾ।
ਹੂੰ। ਮਤਲਬ ਵੈਲਿਊ ਖਿਡਾਰੀ ਦੀ ਨਹੀਂ ਰਹੀ।
ਨਹੀਂ ਰਹੀ ਵੀਰੇ। ਅੱਜ ਤੋਂ 15 ਸਾਲ ਪਹਿਲੇ ਕੀ ਹੁੰਦਾ ਸੀ, ਜਦ ਅਸੀਂ ਗੇਮ ਕਰਦੇ ਹੁੰਦੇ ਸੀ ਨਾ, ਜਦ ਅਸੀਂ ਕਿਤੇ ਟੂਰਨਾਮੈਂਟ ਨੂੰ ਅਟੈਂਡ ਕਰਦੇ ਸੀ, ਤਾਂ ਲੋਕ ਖੜ ਕੇ ਕਹਿੰਦੇ ਸੀ ਕਿ ਉਹ ਪੰਜਾਬ ਟੀਮ ਆ ਗਈ, ਹੁਣ ਤੁਹਾਡਾ ਕੁਛ ਨਹੀਂ ਬਣਨਾ।
ਹੂੰ। ਹੂੰ।
ਹੁਣ ਗਿਣੇ ਚੁਣੇ ਹੀ ਰਹਿ ਗਏ, ਗਿਣੇ ਚੁਣੇ।
ਹੂੰ। ਅੱਛਾ ਤਰੁਣ, ਜਦੋਂ ਤੁਸੀਂ ਵੀ ਬਾਹਰ ਖੇਡ ਕੇ ਆਏ ਹੋ, ਪੰਜਾਬ ਵੱਲੋਂ ਕਿੰਨੀ ਕੁ ਸਪੋਰਟ ਰਹੀ?
ਪੰਜਾਬ ਵੱਲੋਂ ਕੋਈ ਸਪੋਰਟ ਨਹੀਂ ਰਹੀ, ਗੌਰਮੈਂਟ ਵੱਲੋਂ ਖਾਸ ਕਰ ਕੋਈ ਸਪੋਰਟ ਨਹੀਂ ਰਹੀ। ਹਾਂ, ਪੰਜਾਬ ਦੇ ਜਿਹੜੇ ਭਰਾ ਨੇ, ਭੈਣਾਂ ਨੇ, ਬਜ਼ੁਰਗ ਨੇ, ਈਵਨ ਬੱਚੇ ਨੇ, NRI brothers ਨੇ, ਉਹਨਾਂ ਨੇ ਬੜੀ ਸਪੋਰਟ ਕਰੀ, ਬੜਾ ਪਿਆਰ ਦਿੱਤਾ ਤੇ ਇੱਦਾਂ ਹੀ ਦੇ ਵੀ ਰਹੇ ਨੇ।
ਹੂੰ। ਹੂੰ।
ਦੇਖੋ, ਮੈਂ ਰਿਐਲਿਟੀ ਦੱਸੂੰਗਾ, ਮੈਂ ਪੂਅਰ ਫੈਮਿਲੀ ਤੋਂ ਹਾਂ।
ਹੂੰ।
ਮੈਂ ਖੁਦ ਦਾ ਖਾਣਾ ਪੂਰਾ ਨਹੀਂ ਕਰ ਸਕਦਾ, ਮੈਂ ਖੁਦ ਦੀ ਡਾਈਟ ਪੂਰੀ ਨਹੀਂ ਕਰ ਸਕਦਾ। ਜੇ ਮੈਂ ਕੁਝ ਅਚੀਵ ਕਰਿਆ ਨਾ ਤਾਂ ਮੈਂ NRI ਭਰਾਵਾਂ ਦੇ ਸਿਰ ਤੇ ਕਰਿਆ, ਜੋ ਰਿਐਲਿਟੀ ਦੱਸ ਰਿਹਾ।
ਹੂੰ।
ਤੋ ਦਿਲੋਂ ਧੰਨਵਾਦ ਕਰਦਾ, ਸਲੂਟ ਕਰਦਾ NRI ਭਰਾਵਾਂ ਨੂੰ, ਚਾਹੇ ਉਹ ਇੰਡੀਆ ਦੇ ਨੇ, ਚਾਹੇ ਉਹ ਪੰਜਾਬ ਸਟੇਟ ਦੇ ਨੇ, ਚਾਹੇ ਕਿਸੇ ਵੀ ਸਟੇਟ ਦੇ ਨੇ, ਜਿਨ੍ਹਾਂ ਨੇ ਮੈਨੂੰ ਦਿਲੋਂ ਪਿਆਰ ਕਰਿਆ, ਮੈਨੂੰ ਇਸ ਯੋਗ ਸਮਝਿਆ ਤੇ ਮੈਨੂੰ ਬਾਹਰ ਭੇਜਿਆ।
ਹੂੰ। ਹੂੰ।
ਨਹੀਂ ਤਾਂ ਵੀਰੇ ਮੈਂ ਇੰਨੇ ਜੋਗਾ ਨਹੀਂ ਸੀਗਾ।
ਹੂੰ।
ਉਸ ਰੱਬ ਦਾ ਆਸ਼ੀਰਵਾਦ ਹੈ, ਰੱਬ ਆਪਣੇ ਬੰਦੇ ਨੂੰ ਕਿਸੇ ਨੂੰ ਮੇਰੇ ਕੋਲ ਹਮੇਸ਼ਾ ਭੇਜ ਦਿੰਦਾ।
ਤਰੁਣ, ਮੈਂ ਇੱਕ ਗੱਲ ਕਰਦਾ, ਜਿਵੇਂ ਹੁਣ ਨਾ ਹਰ ਥਾਂ ਟੂਰਨਾਮੈਂਟ ਹੁੰਦੇ ਨੇ, ਠੀਕ ਹੈ, ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਨੇ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਵੀ ਹੈ ਨਾ ਵੀ ਕੀ ਚੀਜ਼ ਹੈ।
ਜੀ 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 ਵੀਰੇ।
ਪਰ ਉੱਥੇ ਮੇਰੇ ਖਿਆਲ ਨਾਲ ਉਹ ਬੰਦੇ ਬੁਲਾਉਣੇ ਚਾਹੀਦੇ ਨੇ ਜਿਹੜੇ ਖਿਡਾਰੀ ਹੋਣ।
ਦੇਖੋ ਵੀਰੇ, ਮੈਂ ਦੱਸਦਾ ਐਗਜ਼ਾਮਪਲ ਇੱਕ ਜੇ ਸੈੱਟ ਕਰ ਸਕਦਾ ਨਾ ਤਾਂ ਉਹ ਦੋ ਬੰਦੇ ਕਰ ਸਕਦੇ ਆ।
ਹੂੰ।
ਜਾਂ ਤਾਂ ਉਹ ਆਰਮੀ ਵਾਲਾ ਕਰ ਸਕਦਾ ਜਿਹੜਾ ਦੇਸ਼ ਦੇ ਲਈ ਸਭ ਕੁਝ ਦਾਅ 'ਤੇ ਲਾ ਕੇ ਬਾਰਡਰ 'ਤੇ ਗੋਲੀ ਖਾਣ ਨੂੰ ਤਿਆਰ ਹੈ। ਇੱਕ ਖਿਡਾਰੀ ਹੁੰਦਾ ਜਿਹੜਾ ਦੇਸ਼ ਨੂੰ ਚਮਕਾਉਣ ਦੇ ਲਈ ਆਪਣੀ ਪੂਰੀ ਜ਼ਿੰਦਗੀ ਲਾ ਦਿੰਦਾ। ਇਹ ਦੋ ਜਿਹੜੇ ਰੋਲ ਮਾਡਲ ਨੇ।
ਤੁਸੀਂ ਇੱਕ ਗੱਲ ਕਹੀ ਨਾ ਵੀ ਖਿਡਾਰੀ ਹੁੰਦਾ ਹੈ ਜਿਹੜਾ ਦੇਸ਼ ਨੂੰ ਚਮਕਾਉਣ ਦੇ ਲਈ ਆਪਣਾ ਸਭ ਕੁਝ ਲਾ ਦਿੰਦਾ।
ਜੀ, ਸਭ ਕੁਝ ਲਾ ਦਿੰਦਾ।
ਖਿਡਾਰੀ ਨੂੰ ਮਿਲਦਾ ਕੀ ਆ?
ਕੁਛ ਵੀ ਨਹੀਂ ਵੀਰੇ, ਕੁਛ ਵੀ ਨਹੀਂ ਮਿਲਦਾ।
ਹੂੰ
ਸਿਰਫ ਖਿਡਾਰੀ ਨੂੰ ਇਹ ਹੁੰਦਾ, ਹੁਣ ਲਾਈਕ ਮੈਂ ਇੱਕ ਸਪੋਰਟਸ ਕਰ ਰਿਹਾ, ਮੈਂ ਡਿਸੇਬਲਡ ਹੋ ਕੇ ਸਪੋਰਟ ਕਰ ਰਿਹਾ, ਸੋਰੀ ਮੈਂ ਡਿਸੇਬਲਡ ਵਰਡ ਯੂਜ਼ ਕਰ ਰਿਹਾ, ਬਟ ਜੋ ਰਿਐਲਿਟੀ ਹੈ ਵੀਰੇ, ਦੇਖੋ ਮੇਰਾ ਕੀ ਟਾਰਗੇਟ ਹੈ। ਮੇਰਾ ਇਹ ਟਾਰਗੇਟ ਹੈ ਕਿ ਮੈਂ ਉਹ ਨੌਜਵਾਨ ਪੀੜ੍ਹੀ ਜਿਹੜੀ ਭਟਕ ਰਹੀ ਹੈ, ਜਿਹੜੀ ਨਸ਼ਿਆਂ ਦੇ ਦਲਦਲ 'ਚ ਜਾ ਰਹੀ ਹੈ, ਮੈਂ ਉਹਨਾਂ ਨੂੰ ਰੋਕਾਂ।
ਹੂੰ ਹੂੰ
ਜੇ ਵੀਰੇ ਮੈਂ ਕਿਸੇ ਦਾ ਪੁੱਤ ਬਚਾਉਣ ਜੋਗੇ ਕਾਮਯਾਬ ਹੋ ਗਿਆ ਨਾ, ਤਾਂ ਉਹੀ ਮੇਰੀ ਸਰਕਾਰੀ ਨੌਕਰੀ ਹੈ, ਉਹੀ ਮੇਰੇ ਲਈ ਸਭ ਕੁਝ ਹੈ।
ਹੂੰ ਹੂੰ। ਅੱਛਾ, ਇੱਕ ਚੀਜ਼ ਹੋਰ ਪੁੱਛਦਾ, ਬਾਹਰ ਗਏ ਸੀਗੇ, ਜਦੋਂ ਵਾਪਿਸ ਆਏ ਪੰਜਾਬ 'ਚ ਕਿਵੇਂ ਦਾ ਸਨਮਾਨ ਮਿਲਿਆ?
ਪੰਜਾਬ 'ਚ ਵੀਰੇ ਏਅਰਪੋਰਟ 'ਤੇ ਜਦ ਦਰਵਾਜ਼ੇ ਖੁੱਲ੍ਹੇ ਨਾ, ਮੈਂ ਸ਼ੌਕ ਹੋ ਗਿਆ, ਕੋਈ ਵੀ ਨਹੀਂ।
ਹੂੰ ਹੂੰ
ਅੱਖਾਂ ਭਰੀਆਂ, ਇੱਕ ਵਾਰ ਗੁੱਸਾ ਵੀ ਚੜਿਆ ਕਿ ਮੈਡਲ ਛੱਡਦਾ ਉੱਤੇ ਹੀ ਤਾਰਦਾ ਇਹ ਵਰਦੀ, ਪਰ ਆਪਣੇ ਆਪ ਨੂੰ ਮਜ਼ਬੂਤ ਕਰਿਆ ਕਿ ਨਹੀਂ, ਤੂੰ ਉਹ ਪੰਜਾਬ ਦਾ ਸ਼ੇਰ ਹੈ ਜਿਹਨੇ ਇਕੱਲੇ ਨੇ ਫਤਿਹ ਕਰਨਾ।
ਹੂੰ ਹੂੰ
ਮੈਂ ਸੋਚ ਲਿਆ, ਮੈਂ ਕਿਹਾ ਕੋਈ ਨਹੀਂ। ਮੈਂ ਇੱਥੇ ਉਤਰਿਆ, ਸ਼ੁਕਰ ਹੈ ਬੱਸ ਸਟੈਂਡ 'ਤੇ ਖੰਨੇ ਦੇ ਲੋਕ ਸੀਗੇ ਜਿਨ੍ਹਾਂ ਨੇ ਮੈਨੂੰ ਚਾਹੇ ਥੋੜ੍ਹਾ ਕਰਿਆ ਵੀਰੇ, ਲੇਕਿਨ ਉਹਨਾਂ ਨੇ ਸਨਮਾਨਿਤ ਕਰਿਆ।
ਹੂੰ।
ਔਰ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਅੱਜ ਵੀ ਇਹੀ ਗੱਲ ਕਹੂੰਗਾ,
ਖਿਡਾਰੀ ਬੱਸ 'ਚ ਆ ਰਹੇ।
ਮਜਬੂਰੀ ਵੀਰੇ, ਕਿਉਂਕਿ ਖਿਡਾਰੀ ਦੀ ਕੋਈ ਕਦਰ ਨਹੀਂ ਇੱਥੇ।
ਹੂੰ।
ਜੇ ਖਿਡਾਰੀ ਦੀ ਕਦਰ ਹੁੰਦੀ
ਜੇ ਤੁਸੀਂ ਬਾਹਰ ਜਿੱਤ ਕੇ ਆਏ ਹੋ, ਹੈ ਨਾ, ਵੀ ਆਪਣੇ ਨਾਮ ਦੇਸ਼ ਦਾ ਰੋਸ਼ਨ ਕੀਤਾ ਹੈ, ਅਮਰੀਕਾ 'ਚ ਕੀਤਾ ਆ, ਹੈ ਨਾ, ਤੇ ਯਾਰ ਉੱਥੋਂ ਵੀ ਜੇ ਬੱਸਾਂ ਜਾਣਾ ਇੱਥੇ ਕਾਹਦੇ ਲਈ ਯਾਰ?
ਜੀ। ਸਿਰਫ ਇੱਕ ਉਮੀਦ,
ਹੂੰ।
ਇੱਕ ਉਮੀਦ ਕਿ ਕੋਈ ਸ਼ਾਇਦ ਕਿਸੇ ਚੰਗੇ ਲੀਡਰ ਦੀ ਨਿਗਾਹ ਮੇਰੇ 'ਤੇ ਪੈ ਜਾਵੇ।
ਲੀਡਰ ਦੀ ਪੈਣਾ ਨਿਗਾਹ ਜ਼ਿਆਦਾ ਜ਼ਰੂਰੀ ਹੁੰਦਾ।
ਖਬਰਾਂ ਕਿੱਥੇ ਕਿਸੇ ਦਾ ਹੱਥ ਪੈ ਜਾਵੇ, ਕੋਈ ਮੇਰੇ ਸਿਰ 'ਤੇ ਵੀ ਹੱਥ ਰੱਖ ਦੇਵੇ, ਤਾਂ ਕਿ ਮੈਂ ਹੋਰਾਂ ਦੇ ਲਈ ਇੱਕ ਐਗਜ਼ਾਮਪਲ ਬਣਾ।
ਹੂੰ।
ਬਟ ਮੈਨੂੰ ਬੁਰਾ ਲੱਗਿਆ, ਇਹ ਸਰਕਾਰਾਂ ਨੂੰ ਇਹ ਹੋਣਾ ਚਾਹੀਦਾ ਸੀ ਕਿ ਸਾਡੇ ਪੰਜਾਬ ਦਾ ਇੱਕ ਨੌਜਵਾਨ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਮੈਡਲ ਲੈ ਕੇ ਆ ਰਿਹਾ, ਸਰਕਾਰ ਨੂੰ ਦੱਸਣਾ ਚਾਹੀਦਾ ਸੀ ਲੋਕਾਂ ਨੂੰ।
ਤਰੁਣ, ਤੁਸੀਂ ਮਾਫ ਕਰਿਓ, ਤੁਸੀਂ ਡਿਸੇਬਲ ਵੀ ਹੋ, ਹੈ ਨਾ, ਤੇ ਉਹਦੇ ਬਾਵਜੂਦ ਵੀ ਤੁਸੀਂ ਮੈਡਲ ਲੈ ਕੇ ਆਏ, ਸਭ ਕੁਝ ਕੀਤਾ, ਸਰਕਾਰ ਵੱਲੋਂ ਕੋਈ ਜੌਬ ਵਗੈਰਾ ਨਹੀਂ ਦਿੱਤੀ ਗਈ?
ਨਹੀਂ ਵੀਰੇ, ਪੇਪਰਾਂ 'ਚ ਜੋਬ ਦੇ ਦਿੰਦੇ ਆ, ਬਸ ਪੇਪਰਾਂ ਤੱਕ ਹੀ ਰਹਿ ਜਾਂਦੀ ਆ। ਕਿਤੇ ਡਿਪਾਰਟਮੈਂਟ ਜਾਂਦੇ ਆ ਤਾਂ ਉਹ ਕਹਿੰਦੇ ਆ ਜਦ ਜੋਬਸ ਨਿਕਲਣਗੀਆਂ ਫਿਰ ਭਰਿਓ। ਜੇ ਵੀਰੇ ਜੋਬਸ ਹੀ ਭਰਨੀਆਂ ਹੁੰਦੀਆਂ ਤਾਂ ਮੈਂ 26 ਸਾਲ ਆਪਣਾ ਬਚਪਨ, ਆਪਣੀ ਜਵਾਨੀ ਮੈਂ ਗੇਮ 'ਤੇ ਕਿਉਂ ਲਾਉਂਦਾ?
26 ਸਾਲ ਵੀਰੇ ਮਾਇਨੇ ਰੱਖਦੇ ਆ। ਅੱਜ ਮੈਂ 33 ਸਾਲ ਦਾ ਹੋ ਗਿਆ, 26 ਸਾਲ ਮੈਂ ਆਪਣੇ ਇਸ ਪੰਜਾਬ, ਇਸ ਦੇਸ਼ ਨੂੰ ਦੇਤੇ।
ਕਦੇ ਕਦੇ ਸੋਚਦਾ ਵੀ ਯਾਰ ਗੇਮ ਮੈਨੂੰ ਕੀ ਦੇ ਕੇ ਜਾ ਰਹੀ ਆ?
ਕਈ ਵਾਰ ਸੋਚਦਾ ਮੇਰੇ, ਕਈ ਵਾਰ ਇਹ ਵੀ ਇੰਨਾ ਵੀ ਮਨ ਕਰਦਾ ਕਿ ਹੁਣ ਛੱਡਦਾ, ਪਰ ਫੇਰ ਕਿਤੇ ਨਾ ਕਿਤੇ ਉਹੀ ਨਾ ਪੰਜਾਬੀ ਖੂਨ ਹੈ ਚੀੜਾ, ਫੇਰ ਉਹੀ ਸੋਚਦਾ ਨਹੀਂ ਯਾਰ, ਜਿਹੜੇ ਨੌਜਵਾਨ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਦੇਖ ਕੇ ਇੰਨਾ ਮੋਟਿਵ ਹੋ ਰਹੇ ਨੇ, ਗਰਾਊਂਡ ਜੁਆਇਨ ਕਰ ਰਹੇ ਨੇ, ਨਸ਼ਾ ਛੱਡ ਰਹੇ ਨੇ।
ਕਿਉਂ ਤਰੁਣ ਐਵੇਂ ਕਿਉਂ ਸੋਚ ਰਿਹਾ ਆ?
ਕਿਉਂਕਿ ਵੀਰੇ ਦੇਖੋ, ਜੇ ਮੈਂ ਕਿਸੇ ਦੇ ਕੰਮ ਆ ਰਿਹਾ ਤਾਂ ਮੈਨੂੰ ਇਹ 'ਚ ਕੋਈ ਇਤਰਾਜ਼ ਨਹੀਂ ਹੈ। ਕਿਸੇ ਦੀ ਲਾਈਫ ਬਚ ਰਹੀ ਹੈ, ਕਿਸੇ ਦੇ ਪੁੱਤ ਬਚ ਰਹੇ ਨੇ। ਈਵਨ ਜੇ ਇਹੀ ਕੁਝ ਹੋ ਰਿਹਾ ਤਾਂ ਮੈਂ ਗੇਮ ਕਦੇ ਨਹੀਂ ਛੱਡੂੰਗਾ। ਜੇ ਮੈਂ ਕਿਸੇ ਲਈ ਮੋਟਿਵ ਬਣ ਰਿਹਾ ਤਾਂ ਮੈਂ ਕਦੇ ਗੇਮ ਨਹੀਂ ਛੱਡੂੰਗਾ।
ਤਰੁਣ, ਇੱਕ ਚੀਜ਼ ਪੁੱਛਦਾ, ਬਹੁਤ ਬੰਦੇ ਤੁਹਾਨੂੰ ਫੋਲੋ ਕਰਦੇ ਹੋਣੇ, ਉਹ ਦੇਖਦੇ ਹੋਣੇ ਵੀ ਬਾਈ ਦੀ ਵੀਡੀਓ ਸਾਰੀ ਇਮੋਸ਼ਨਲ ਹੀ ਹੁੰਦੀ ਹੈ, ਬਾਈ ਸਾਰਾ ਦਿਨ ਰੋਂਦਾ ਰਹਿੰਦਾ ਹੈ, ਬਾਈ ਸਾਰੇ ਸੋਚਦੇ ਹੁੰਦੇ ਹੈ ਨਾ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਉਹ ਬੰਦੇ ਅੰਦਰ ਦਰਦ ਕਿੰਨਾ ਹੁੰਦਾ, ਕਿਉਂਕਿ ਉਹ ਬੰਦਾ ਨਾ ਆਪਣਾ ਸਾਰਾ ਕੁਝ ਚੀਜ਼ ਤੇ ਲਾ ਚੁੱਕਾ ਹੁੰਦਾ ਹੈ।
ਜੀ ਜੀ। ਦਾਅ ਤੇ ਲਾਇਆ। ਦੇਖੋ ਵੀਰੇ, ਮੈਂ ਦੱਸਦਾ ਕੀ ਹੁੰਦਾ, ਜਿਹੜਾ ਐਥਲੈਟਿਕ ਕਰਦਾ, ਸਪੋਰਟਸ ਸਪਿਰਿਟ ਬਣਦਾ, ਉਹ ਸਿਰਫ ਇੱਕ ਚੀਜ਼ ਦਾ ਭੁੱਖਾ ਹੁੰਦਾ, ਪਿਆਰ ਤੇ ਮਾਨ ਸਨਮਾਨ ਦਾ।
ਹੂੰ ਹੂੰ ਹੂੰ
ਜਦ ਉਹੀ ਚੀਜ਼ ਕਿਸੇ ਨੂੰ ਨਹੀਂ ਮਿਲਦੀ ਨਾ, ਤਾਂ ਉਹ ਅੰਦਰੋਂ ਕਿੰਨਾ ਭਰੂਗਾ। ਤੁਸੀਂ ਵੀ ਇੱਕ ਐਗਜ਼ਾਮਪਲ ਲਾ ਕੇ ਦੇਖੋ ਕਿੰਨਾ ਭਰ ਜਾਂਦਾ ਮੁੰਡਾ।
ਹੂੰ
ਲੋਕ ਤਾਂ ਕਹਿ ਦਿੰਦੇ ਕਿ ਮੇਰੀ ਵੀਡੀਓ ਸੈਡ ਨੇ, ਬਟ ਮੈਨੂੰ ਪਤਾ ਨਾ ਵੀਰੇ ਮੈਂ ਅੱਧੇ ਸਰੀਰ ਨਾਲ ਅੰਦਰੋਂ ਕਿਵੇਂ ਮਿਹਨਤ ਕਰਦਾ।
ਤਰੁਣ, ਸੋਚਦਾ ਵੀ ਜਵਾਕ ਵੀ ਮੇਰੇ ਨਾਲ ਲਾ ਕੇ ਫੋਟੋ ਕਰਾਉਣ,
ਨਹੀਂ ਹੁੰਦਾ ਵੀਰੇ,
ਐਗਜ਼ਾਮਪਲ ਸੈੱਟ ਕਰਾਂ ਮੈਂ ਸਭ ਦੀ।
ਹਾਂ ਨਹੀਂ ਨਹੀਂ, ਐ ਜਿਹਾ ਨਹੀਂ ਹੁੰਦਾ ਵੀਰੇ।
ਹੂੰ
ਮੈਂ ਕਿੱਥੇ ਵੀ ਜਾਂਦਾ ਨਾ, ਕਿਸੇ ਵੀ ਸਕੂਲ 'ਚ ਜਾਂਦਾ, ਤਾਂ ਉਹੀ ਇੱਕ ਚੀਜ਼ ਹੈ ਜਿਹੜੀ ਮੈਂ ਕਮਾਈ ਹੈ,
ਹੂੰ
ਉਹੀ ਇੱਕ ਚੀਜ਼ ਮੈਂ ਕਮਾਈ ਹੈ ਵੀਰੇ।
ਪਰ ਉਹ ਚੀਜ਼ ਉਹ ਐਵੇਂ ਕਿਉਂ ਐ ਵੀ ਹੁਣ ਮੈਂ ਤੈਨੂੰ ਦੱਸਾਂ, ਜਿਹੜੇ ਨਾ ਮਤਲਬ ਜਿਨ੍ਹਾਂ ਦਾ ਕੰਟੈਂਟ ਯਾਰ ਕੁਝ ਉੱਦਾਂ ਦਾ ਹੁੰਦਾ ਵੀ ਨਹੀਂ ਆ, ਹੈਨਾ।
ਜੀ ਜੀ ਜੀ,
ਚੱਲ ਮੈਂ ਕਹਿ ਦਿੰਦਾ ਵੀ ਅੱਜ ਕਈਆਂ ਦਾ ਕੰਟੈਂਟ ਹੁੰਦਾ ਵੀ ਉਹਨਾਂ ਨੂੰ ਚਲੋ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਨੂੰ ਫੋਟੋਆਂ ਵੀ ਕਰਾਉਣੀ ਚਾਹੀਦੀ ਹੈ, ਪਰ ਯਾਰ ਜਿਹੜੇ ਕੁਝ ਕਰਦੇ ਹੀ ਨਹੀਂ ਹੈ ਉਹਨਾਂ ਨੂੰ ਫੋਟੋਆਂ ਕਰਾਉਣ ਦਾ ਕੀ ਫਾਇਦਾ ਆ?
ਸਹੀ ਗੱਲ ਹੈ ਨਾ, ਸਹੀ ਗੱਲ। ਹਾਂਜੀ ਹਾਂਜੀ। ਬਸ ਵੀ ਇਹ ਪੋਪੂਲੇਸ਼ਨ, ਅੱਜ ਦੀ ਜਨਰੇਸ਼ਨ ਪਤਾ ਕੀ ਸੋਚਦੀ ਹੈ ਕਿ ਅਸੀਂ ਕਿਸੇ ਤਰੀਕੇ ਨਾਲ ਅਸੀਂ ਵੀ ਇਹਦੇ ਨਾਲ ਫੇਮਸ ਹੋਈਏ।
ਹੂੰ ਹਾਂ।
ਦੇਖੋ, ਕਈ ਮੈਸੇਜ ਮੈਨੂੰ ਆਉਂਦੇ ਆ, ਵੀਰੇ ਮੇਰੀ ਰੀਲ ਪਾ ਦੇ।
ਹੂੰ
ਬੁਰਾ ਨਾ ਮੰਨਿਓ, ਚਲੋ ਠੀਕ ਹੈ, ਮੇਰੀ ਰੀਲ ਪਾਉਣ ਨਾਲ ਵੀਰੇ ਕੀ ਹੋ ਜਾਊਗਾ?
ਹੂੰ
ਜੇ ਕਰਨਾ ਤਾਂ ਖੁਦ ਕਰੋ, ਲੋਕਾਂ ਨੂੰ ਪਤਾ ਲੱਗੇ, ਆਪਣੇ ਦਮ ਤੇ ਉੱਠੋ।
ਹੂੰ ਹੂੰ
ਕਿਸੇ ਦੀ ਰੀਲ ਪਾਉਣ ਨਾਲ ਕੋਈ ਫੇਮਸ ਨਹੀਂ ਹੋ ਸਕਦਾ। ਉਹਨੇ ਆਪਣੀ ਮਿਹਨਤ ਕਰੀ, ਆਪ ਇੰਨਾ ਅੱਗੇ ਆਇਆ, ਉਹ ਕਣ ਤੁਸੀਂ ਵੀ ਉਹਦੇ ਨਾਲ ਡਬਲ ਦਾ ਟਾਰਗੇਟ ਲੈ ਕੇ ਚੱਲੋ ਕਿ ਅਸੀਂ ਉਹ ਤੋਂ ਉੱਪਰ ਜਾਵਾਂਗੇ।
ਤਰੁਣ, ਡਾਈਟ ਜੋਗੇ ਪੈਸੇ ਕਿਵੇਂ ਕਰਦਾ ਸੀਗਾ?
ਡਾਈਟ ਜੋ ਕਿ ਵੀਰੇ ਰਿਐਲਿਟੀ ਦੱਸਾਂ ਨਾ, ਡਾਈਟ ਕਦੇ ਪੈਸੇ ਹੁੰਦੇ ਸੀ, ਕਦੇ ਚਾਵਲ ਵੀ ਖਾਣੇ ਪੈਂਦੇ ਸੀ।
ਹੂੰ
ਇੰਨਾ ਮਾੜਾ ਸਮਾਂ ਵੀ ਦੇਖਿਆ। ਇੱਕ ਟਾਈਮ ਤਾਂ ਇਹੋ ਜਿਹਾ ਆ ਗਿਆ ਸੀਗਾ ਕਿ ਨਮਕ ਨਾਲ ਰੋਟੀ ਖਾਧੀ ਹੈ।
ਹੂੰ
ਪਰ ਕਹਿੰਦੇ ਆ ਨਾ ਕਿ ਟਾਈਮ ਕਦੇ ਬੰਦੇ ਦਾ ਚੰਗਾ ਵੀ ਆਉਂਦਾ, ਮੈਂ ਉਸੇ ਟਾਈਮ ਦੀ ਉਡੀਕ ਕਰ ਰਿਹਾ।
ਤਰਨ, ਇੱਕ ਚੀਜ਼ ਹੋਰ, ਦਿਲ ਜ਼ਿਆਦਾ ਸਭ ਤੋਂ ਜ਼ਿਆਦਾ ਕਿਸ ਚੀਜ਼ ਤੋਂ ਟੁੱਟਿਆ ਸੀਗਾ?
ਦਿਲ ਵੀਰੇ, ਸਹੀ ਗੱਲ ਦੱਸਾਂ ਤਾਂ ਮਾਨ ਸਨਮਾਨ ਦੀ ਕਮੀ ਤੋਂ ਟੁੱਟਿਆ।
ਹੂੰ
ਕਿ ਮੈਂ ਕਈ ਵਾਰ ਇਹੀ ਸੋਚਦਾ, ਜਦ ਮੇਰੇ ਮੋਢਿਆਂ 'ਤੇ ਫਲੈਗ ਹੁੰਦਾ ਨਾ ਆਪਣਾ, ਤੇ ਮੈਂ ਕਈ ਵਾਰ ਇਹ ਸੋਚਦਾ ਕਿ ਯਾਰ ਮੈਂ ਵਾਕਈ ਹੁਣ ਇੰਡੀਆ ਲਈ ਕੁਝ ਕਰਿਆ।
ਹੂੰ
ਪਰ ਜਦ ਇੰਡੀਆ ਆ ਕੇ, ਪੰਜਾਬ ਆ ਕੇ ਕੋਈ ਨਹੀਂ ਪੁੱਛਦਾ ਨਾ, ਫਿਰ ਕਈ ਵਾਰ ਮਹਿਸੂਸ ਹੁੰਦਾ ਕਿ ਯਾਰ ਮੈਂ ਇੰਨਾ ਮਾੜਾ ਸੀਗਾ ਕਿ ਮੈਂ ਕੋਈ ਗਲਤ ਕੰਮ ਕਰਤਾ ਕਿ ਮੈਨੂੰ ਕੋਈ ਲੈਣ ਤੱਕ ਨਹੀਂ ਆਇਆ।
ਹੂੰ ਹੂੰ
ਬਟ ਫਿਰ ਮੈਂ ਦਿਲ ਬਣਾ ਲਿਆ ਕਿ ਮੈਨੂੰ ਕੋਈ ਲੈਣ ਆਵੇ ਨਾ ਆਵੇ, ਤਰੁਣ ਇਸੇ ਤਰ੍ਹਾਂ ਖੇਡਦਾ ਰਹੂਗਾ। ਔਰ ਹੁਣ ਅੱਜ ਤੋਂ ਬਾਅਦ ਮੈਂ ਕੋਈ ਇਮੋਸ਼ਨਲ ਨਹੀਂ ਹੋਣਾ, ਸੈਡ ਤਾਂ ਜਮਾਂ ਹੀ ਨਹੀਂ ਹੋਣਾ।
ਖੇਡਦਾ ਰਹੋ। ਤਰੁਣ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਨੇ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਕਰੋ, ਨਸ਼ੇ ਛੱਡੋ, ਆਪਣੇ ਆਪ ਆਪਣੇ ਸਰੀਰ ਨੂੰ ਲੋਹਾ ਬਣਾਓ।
ਹੂੰ
ਔਰ ਭੈਣਾਂ ਨੂੰ ਮੈਂ ਇਹ ਜ਼ਰੂਰ ਕਹੂੰਗਾ ਕਿ ਬਿਊਟੀ ਪਾਰਲਰ ਛੱਡੋ, ਅੱਜ ਦਾ ਟਾਈਮ ਬਹੁਤ ਮਾੜਾ, ਮਾਰਸ਼ਲ ਆਰਟ ਗੇਮ ਤੇ ਗਰਾਊਂਡ ਜੁਆਇਨ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ।
ਜੀ।
ਸੋ ਇਸ ਸਾਡੇ ਨਾਲ ਤਰੁਣ ਸ਼ਰਮਾ, ਫੇਰ ਲੈ ਕੇ ਆਵਾਂਗੇ ਇਸ ਸਿਤਾਰੇ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।